ਆਪਣਾ ਲਾਇਸੈਂਸ ਦੋ, ਲਾਇਸੈਂਸ
ਲਾਇਸੈਂਸ ਮੇਰੇ ਕੋਲ ਸਾਰੀ ਏਦਾਂ ਡਾਕੂਮੈਂਟ ਪਏ।
ਆਪਣਾ ਲਾਇਸੈਂਸ ਦੋ ਮੈਨੂੰ ਆਪਣਾ।
ਪਹਿਲੇ ਆਹ ਡਾਕੂਮੈਂਟ ਦੇਖ ਲਓ ਜਿਹੜੀ ਜੇ
ਇਹ ਫੋਟੋ ਕਾਪੀ ਨੂੰ ਮੈਂ ਕੀ ਕਰਾਂਗਾ? ਮੇਰਾ ਚਲਾਨ ਭਰਨਾ, ਫੋਟੋ ਕਾਪੀ ਨੂੰ ਕੀ ਕਰਾਂਗਾ?
ਚਲੋ ਠੀਕ ਹੈ, ਚਲਾਨ ਬੰਦ ਜਿਹੜਾ ਤੁਸੀਂ ਕੱਟ ਸਕਦੇ, ਬਟ ਤੁਸੀਂ ਪੇਪਰ ਵੇਖਣ ਨਹੀਂ ਨਾ ਡੇ, ਮੈਂ ਤੁਹਾਨੂੰ ਕਹਿਣਾ।
ਮੈਂ ਤਾਂ ਕਿਹਾ ਵੀ ਇਹਨਾਂ ਨੂੰ ਮੈਂ ਕੀ ਕਰਾਂ ਵੇਖ।
ਉਹ ਲਾਇਸੈਂਸ ਦੀ ਕਾਪੀ।
ਲਾਇਸੈਂਸ ਦੋ ਆਪਣਾ, ਜਾਂ ਦੋ ਵਿਖਾਓ।
ਮੇਰਾ ਲਾਇਸੈਂਸ ਨਹੀਂ ਹੈਗਾ, ਮੈਂ ਕਹਿਣ ਤੇ ਡਿਆ, ਪਰ ਤੁਸੀਂ ਚਲਾਨ ਕੱਟ ਸਕਦੇ, ਬਟ ਤੁਸੀਂ ਪੇਪਰ ਤੇ ਵੇਖੋ ਸਰ, ਮੈਂ
ਆ ਆ ਆ ਆ ਵੇ ਆ ਤੇਰੇ ਵੇਖੋ ਕੀ ਵੇਖਣ ਲੱਗ ਮੈਂ। ਹੈਲੋ।
ਦੋ ਮਿੰਟ ਲਾ ਮੇਰਾ ਵੀ।
ਮੈਂ ਆ ਸਾਰੇ ਪ੍ਰੈਸ ਤੇ ਸਾਰਾ ਮੀਡੀਆ ਤੇ ਤੂੰ ਮੈਨੂੰ ਇਕੱਲੇ ਨੇ ਸਤਾਇਆ ਕਿੰਨਾ ਵਾ।
ਇਹਨਾਂ ਨੇ ਅੰਦਰ ਅੰਦਰ ਕਰੋ ਨਾ। ਇਹ ਕਿਸ ਤਰ੍ਹਾਂ ਬਹਿਸ ਕਰਦੇ ਆ ਨਾ, ਦੱਸਦੇ ਆ ਕਿ ਹਾਂ ਵੀ ਡਿਊਟੀ ਕਰਨੇ ਪਏ ਆ। ਇਹਨਾਂ ਨੂੰ ਕੋ- ਇਹਨਾਂ ਨੂੰ ਇਹ ਵੇਖੋ, ਇਹ ਅੰਦਰ ਰੱਖੋ ਯਾਰ, ਆਪਦੇ ਆਪ ਵੇਖੋ, ਇਹ ਛੱਡਿਆ ਇਹਨਾਂ ਨੇ। ਇਹ ਕੋਈ ਮਤਲਬ ਹੈਗਾ ਬੋਲਣ ਦਾ ਤਰੀਕਾ ਹੈ ਕਿਸੇ ਦਾ? ਪੁੱਛ ਲਓ ਤਾਂ ਉਹਨੂੰ ਉਲਟਾ ਬੋਲਣਾ ਸ਼ੁਰੂ ਕਰ ਦੇਣਗੇ। ਭਾਜੀ, ਮੈਂ ਇੱਥੋਂ ਆਇਆ, ਮੇਰਾ ਚਲਾਨ ਕੱਟਿਆ ਜੋ ਵਾਜਿਬ ਕਾਰਵਾਈ ਹੈ। ਮੈਂ ਹੈਲਮਟ ਨਹੀਂ ਪਾਇਆ ਦਾ, ਠੀਕ ਹੈ। ਮੇਰਾ ਹੈਲਮਟ ਹਜ਼ਾਰ ਰੁਪਏ ਚਲਾਨ ਕੱਟਿਆ, ਹਜ਼ਾਰ ਮੇਰੇ ਕੋਲ ਚਲਾਨ ਪਿਆ ਹੈ। ਲੇਕਿਨ ਕੋਈ ਵੀ ਪੁਲਿਸ ਵਾਲਾ ਨਹੀਂ ਦੱਸਦਾ। ਦੇਖੋ, ਇਹ ਅੱਸੀ ਪਰਸੈਂਟ ਲੇਡੀਜ਼ ਜਾਂਦੀ, ਉਹਨਾਂ ਚਲਾਨ ਕਿਉਂ? ਉਹਨਾਂ ਘਰ ਛੋਟੇ ਬੱਚੇ ਹੈਗੇ ਆ। ਇਹ ਕੋਈ ਐਕਸਕਿਊਜ਼ ਹੈਗਾ? ਅਗਰ ਲੇਡੀਜ਼ ਕਿਤੇ ਠੋਕ ਦਿੰਦੇ ਆ, ਉਹਨਾਂ ਦੇ ਉੱਪਰ ਕੋਈ ਮੁਕੱਦਮਾ ਨਹੀਂ ਹੋਏਗਾ? ਇਹ ਦੇਖੋ, ਅੱਧੀ ਜਨਤਾ, ਇਹ ਦੇਖੋ, ਪਿੱਛੇ ਦੇਖੋ, ਅੱਧੀ ਜਨਤਾ ਸਾਰੀ ਵਿਦਆਊਟ ਹੈਲਮਟ, ਉਹਨਾਂ ਨੂੰ ਨਹੀਂ ਫੜਨਾ। ਕਿਉਂ ਵੀ? ਇਹ ਕੀ ਦਿੱਕਤ ਹੈ? ਕਿਉਂ ਉਹ ਪਿੱਛੋਂ ਹੀ ਉਲਟਾ ਜਵਾਬ ਦਿੰਦੇ ਆ?
ਅਸੀਂ ਜੀ ਇੱਥੇ ਨਾਕਾ ਲਾਇਆ ਹੋਇਆ, ਸਾਡਾ ਡੇਲੀ ਨਾਕਾ ਲੱਗਦਾ ਜੀ। ਅਸੀਂ ਜਿਹੜਾ ਵੀ ਟ੍ਰੈਫਿਕ ਵਾਇਲੇਟਰ ਆ, ਅਸੀਂ ਅ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕਰ ਰਹੇ ਆ ਜੀ। ਬਿਲਕੁਲ ਲਾਅ ਮੁਤਾਬਕ ਇਹਨਾਂ ਦਾ ਵੀ ਚਲਾਨ ਹੋਇਆ ਹੈ ਜੀ ਤੇ ਅਸੀਂ ਹਰੇਕ ਦੇ ਚਲਾਨ ਕਰ ਰਹੇ ਆ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਗਿਲਾ ਹੈ ਜੀ ਤੇ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ, ਇਹਨਾਂ ਦਾ ਕੀ ਗਿਲਾ ਹੈ।
ਕੀ ਪਾਰਸ਼ੈਲਿਟੀ ਉਹ ਕਹਿੰਦੇ ਕਰਦੇ ਪਏ, ਲੇਡੀਜ਼ ਨੂੰ ਦਾ ਚਲਾਨ ਨਹੀਂ ਕਰਦੇ ਪਏ, ਸਿਰਫ ਜੈਂਟਸ ਦਾ ਚਲਾਨ ਕਰਦੇ ਪਏ।
ਮੈਨੂੰ ਨਹੀਂ ਜੀ, ਜਿਹੜਾ ਵੀ ਵਾਇਲੇਟਰ ਹੁੰਦਾ ਹੈ, ਅਸੀਂ ਰੋਕ ਕੇ ਉਹਦਾ ਚਲਾਨ ਕਰਦੇ ਆ ਜੀ। ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ।
ਆਪਣਾ ਲਾਇਸੈਂਸ ਦੋ, ਲਾਇਸੈਂਸ
ਲਾਇਸੈਂਸ ਮੇਰੇ ਕੋਲ ਸਾਰੀ ਏਦਾਂ ਡਾਕੂਮੈਂਟ ਪਏ।
ਆਪਣਾ ਲਾਇਸੈਂਸ ਦੋ ਮੈਨੂੰ ਆਪਣਾ।
ਪਹਿਲੇ ਆਹ ਡਾਕੂਮੈਂਟ ਦੇਖ ਲਓ ਜਿਹੜੀ ਜੇ
ਇਹ ਫੋਟੋ ਕਾਪੀ ਨੂੰ ਮੈਂ ਕੀ ਕਰਾਂਗਾ? ਮੇਰਾ ਚਲਾਨ ਭਰਨਾ, ਫੋਟੋ ਕਾਪੀ ਨੂੰ ਕੀ ਕਰਾਂਗਾ?
ਚਲੋ ਠੀਕ ਹੈ, ਚਲਾਨ ਬੰਦ ਜਿਹੜਾ ਤੁਸੀਂ ਕੱਟ ਸਕਦੇ, ਬਟ ਤੁਸੀਂ ਪੇਪਰ ਵੇਖਣ ਨਹੀਂ ਨਾ ਡੇ, ਮੈਂ ਤੁਹਾਨੂੰ ਕਹਿਣਾ।
ਮੈਂ ਤਾਂ ਕਿਹਾ ਵੀ ਇਹਨਾਂ ਨੂੰ ਮੈਂ ਕੀ ਕਰਾਂ ਵੇਖ।
ਉਹ ਲਾਇਸੈਂਸ ਦੀ ਕਾਪੀ।
ਲਾਇਸੈਂਸ ਦੋ ਆਪਣਾ, ਜਾਂ ਦੋ ਵਿਖਾਓ।
ਮੇਰਾ ਲਾਇਸੈਂਸ ਨਹੀਂ ਹੈਗਾ, ਮੈਂ ਕਹਿਣ ਤੇ ਡਿਆ, ਪਰ ਤੁਸੀਂ ਚਲਾਨ ਕੱਟ ਸਕਦੇ, ਬਟ ਤੁਸੀਂ ਪੇਪਰ ਤੇ ਵੇਖੋ ਸਰ, ਮੈਂ
ਆ ਆ ਆ ਆ ਵੇ ਆ ਤੇਰੇ ਵੇਖੋ ਕੀ ਵੇਖਣ ਲੱਗ ਮੈਂ। ਹੈਲੋ।
ਦੋ ਮਿੰਟ ਲਾ ਮੇਰਾ ਵੀ।
ਮੈਂ ਆ ਸਾਰੇ ਪ੍ਰੈਸ ਤੇ ਸਾਰਾ ਮੀਡੀਆ ਤੇ ਤੂੰ ਮੈਨੂੰ ਇਕੱਲੇ ਨੇ ਸਤਾਇਆ ਕਿੰਨਾ ਵਾ।
ਇਹਨਾਂ ਨੇ ਅੰਦਰ ਅੰਦਰ ਕਰੋ ਨਾ। ਇਹ ਕਿਸ ਤਰ੍ਹਾਂ ਬਹਿਸ ਕਰਦੇ ਆ ਨਾ, ਦੱਸਦੇ ਆ ਕਿ ਹਾਂ ਵੀ ਡਿਊਟੀ ਕਰਨੇ ਪਏ ਆ। ਇਹਨਾਂ ਨੂੰ ਕੋ- ਇਹਨਾਂ ਨੂੰ ਇਹ ਵੇਖੋ, ਇਹ ਅੰਦਰ ਰੱਖੋ ਯਾਰ, ਆਪਦੇ ਆਪ ਵੇਖੋ, ਇਹ ਛੱਡਿਆ ਇਹਨਾਂ ਨੇ।
ਇਹ ਕੋਈ ਮਤਲਬ ਹੈਗਾ ਬੋਲਣ ਦਾ ਤਰੀ- ਤਰੀਕਾ ਹੈ ਕਿਸੇ ਦਾ? ਪੁੱਛ ਲਓ ਤਾਂ ਉਹਨੂੰ ਉਲਟਾ ਬੋਲਣਾ ਸ਼ੁਰੂ ਕਰ ਦੇਣਗੇ। ਭਾਜੀ, ਮੈਂ ਇੱਥੋਂ ਆਇਆ, ਮੇਰਾ ਚਲਾਨ ਕੱਟਿਆ ਜੋ ਵਾਜਿਬ ਕਾਰਵਾਈ ਹੈ, ਮੈਂ ਹੈਲਮਟ ਨਹੀਂ ਪਾਇਆ ਦਾ, ਠੀਕ ਹੈ। ਮੇਰਾ ਹੈਲਮਟ ਹਜ਼ਾਰ ਰੁਪਏ ਚਲਾਨ ਕੱਟਿਆ, ਹਜ਼ਾਰ ਮੇਰੇ ਕੋਲ ਚਲਾਨ ਪਿਆ ਹੈ। ਲੇਕਿਨ ਕੋਈ ਵੀ ਪੁਲਿਸ ਵਾਲਾ ਨਹੀਂ ਦੱਸਦਾ। ਦੇਖੋ, ਇਹ ਅੱਸੀ ਪਰਸੈਂਟ ਲੇਡੀਜ਼ ਜਾਂਦੀ, ਉਹਨਾਂ ਚਲਾਨ ਕਿਉਂ? ਉਹਨਾਂ ਘਰ ਛੋਟੇ ਬੱਚੇ ਹੈਗੇ ਆ। ਇਹ ਕੋਈ ਐਕਸਕਿਊਜ਼ ਹੈਗਾ? ਅਗਰ ਲੇਡੀਜ਼ ਕਿਤੇ ਠੋਕ ਦਿੰਦੇ ਆ, ਉਹਨਾਂ ਦੇ ਉੱਪਰ ਕੋਈ ਮੁਕੱਦਮਾ ਨਹੀਂ ਹੋਏਗਾ? ਇਹ ਦੇਖੋ, ਅੱਧੀ ਜਨਤਾ, ਇਹ ਦੇਖੋ, ਪਿੱਛੇ ਦੇਖੋ, ਅੱਧੀ ਜਨਤਾ ਸਾਰੀ ਵਿਦਆਊਟ ਹੈਲਮਟ, ਉਹਨਾਂ ਨੂੰ ਨਹੀਂ ਫੜਨਾ। ਕਿਉਂ ਵੀ? ਇਹ ਕੀ ਦਿੱਕਤ ਹੈ? ਕਿਉਂ ਉਹ ਪਿੱਛੋਂ ਹੀ ਉਲਟਾ ਜਵਾਬ ਦਿੰਦੇ ਆ?
ਅਸੀਂ ਜੀ ਇੱਥੇ ਨਾਕਾ ਲਾਇਆ ਹੋਇਆ, ਸਾਡਾ ਡੇਲੀ ਨਾਕਾ ਲੱਗਦਾ ਜੀ। ਅਸੀਂ ਜਿਹੜਾ ਵੀ ਟ੍ਰੈਫਿਕ ਵਾਇਲੇਟਰ ਆ, ਅਸੀਂ ਅ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕਰ ਰਹੇ ਆ ਜੀ। ਬਿਲਕੁਲ ਲਾਅ ਮੁਤਾਬਕ ਇਹਨਾਂ ਦਾ ਵੀ ਚਲਾਨ ਹੋਇਆ ਹੈ ਜੀ ਤੇ ਅਸੀਂ ਹਰੇਕ ਦੇ ਚਲਾਨ ਕਰ ਰਹੇ ਆ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਗਿਲਾ ਹੈ ਜੀ ਤੇ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ, ਇਹਨਾਂ ਦਾ ਕੀ ਗਿਲਾ ਹੈ ਮੈਨੂੰ।
ਕੀ ਪਾਰਸ਼ੈਲਿਟੀ ਉਹ ਕਹਿੰਦੇ ਕਰਦੇ ਪਏ, ਲੇਡੀਜ਼ ਨੂੰ ਦਾ ਚਲਾਨ ਨਹੀਂ ਕਰਦੇ ਪਏ, ਸਿਰਫ ਜੈਂਟਸ ਦਾ ਚਲਾਨ ਕਰਦੇ ਪਏ।
ਨਹੀਂ ਜੀ, ਜਿਹੜਾ ਵੀ ਵਾਇਲੇਟਰ ਹੁੰਦਾ ਹੈ, ਅਸੀਂ ਰੋਕ ਕੇ ਉਹਦਾ ਚਲਾਨ ਕਰਦੇ ਆ ਜੀ। ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ।